ਗੁਰੂ ਗਰੀਬ ਨਿਵਾਜ। ਧੰਨ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਬਰ ਛਤਰ ਤਖਤ ਦੇ ਮਾਲਕ, ਕਰੁਣਾ ਨਿਧਾਨ, ਦੀਨ ਦੁਨੀਆ ਦੇ ਸਾਂਝੇ ਪਾਤਸ਼ਾਹ ਬਾਲੇ ਕੁੱਲੇ ਆਦਮ ਸਤਿਗੁਰੂ ਸ਼ਬਦ ਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਵਿੱਚ ਸਵੇਰ ਵੇਲੇ ਤੋਂ ਜੁੜ ਬੈਠੇ ਗੁਰੂ ਪਿਆਰੇ, ਗੁਰੂ ਸਵਾਰੇ, ਸਤਿਗੁਰਾਂ ਦਾ ਖਾਸ ਰੂਪ ਸਤਸੰਗੀ ਜਨੋ, ਪਾਤਸ਼ਾਹ ਜੀ ਦੀ ਰਹਿਮਤ ਹੈ, ਕਿਰਪਾ ਹੈ, ਜੋ ਅੰਮ੍ਰਿਤ ਵੇਲੇ ਤੋਂ ਗੁਰੂ ਸਾਹਿਬ ਜੀ ਦੀ ਗੁਰਬਾਣੀ ਨੂੰ ਪੜ੍ਹ ਸੁਣ ਰਹੇ ਹਾਂ। ਯਤਨ ਕਰੀਏ, ਕੋਸ਼ਿਸ਼ ਕਰੀਏ ਗੁਰੂ ਪਾਤਸ਼ਾਹ ਜੀ ਦੇ ਪੜ੍ਹੇ ਹੋਏ ਬਚਨਾਂ ਨੂੰ ਸਮਝੀਏ। ਗੁਰੂ ਸਾਹਿਬ ਜੀ ਦਾ ਗਿਆਨ ਲੈ ਕੇ ਆਪਣੀ ਜ਼ਿੰਦਗੀ ਨੂੰ ਸਵਾਰੀਏ। ਗੁਰੂ ਸਾਹਿਬ ਜੀ ਦੀ ਮੱਤ ਲੈ ਕੇ ਆਪਣੇ ਆਪ ਵਿੱਚ ਜਿਉਣਾ ਸਿੱਖੀਏ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਸਾਨੂੰ ਜ਼ਿੰਦਗੀ ਬਖਸ਼ਿਸ਼ ਕਰਦੇ ਹੈ। ਜਿਹੜੀ ਜ਼ਿੰਦਗੀ ਆਪਾਂ ਜਿਉ ਰਹੇ ਹਾਂ ਨਾ ਆਪਣੇ ਮਨ ਮੁਤਾਬਕ, ਇਹ ਅਸਲ ਵਿੱਚ ਜ਼ਿੰਦਗੀ ਦੇ ਝਮੇਲੇ ਹੈ, ਜਿਹੜੇ ਕਰਮ ਅਸੀਂ ਕਮਾ ਰਹੇ ਹਾਂ। ਇਹ ਸਾਡੇ ਗਿਆਨ ਵਿੱਚ ਨਹੀਂ, ਸਮਝ ਵਿੱਚ ਨਹੀਂ ਹੈ।
ਜਿਵੇਂ ਵੇਖੋ ਵੀ ਅਸੀਂ ਇਸ ਜ਼ਿੰਦਗੀ ਵਿੱਚ, ਮਨ ਰੂਪੀ ਜ਼ਿੰਦਗੀ ਵਿੱਚ ਜਦੋਂ ਅਸੀਂ ਰੱਬ ਨੂੰ ਪਾਉਂਦੇ ਹਾਂ ਤੇ ਜਿਵੇਂ ਸਾਡਾ ਮਨ ਕਹਿੰਦਾ ਆਪਾਂ ਉਵੇਂ ਕਰੀ ਜਾਂਦੇ ਹਾਂ। ਹੁਣ ਕਈ ਵਾਰ ਮਨ ਹੈ ਜਿਹੜਾ, ਉਹ ਕਹਿੰਦਾ ਹੈ ਵੀ ਸਰੀਰ ਤਨ ਦੇ ਕੱਪੜੇ ਲਾਹ ਕੇ ਵੀ ਨਗਨ ਰੂਪੀ ਰਹੀਏ। ਕਈ ਵਾਰ ਮਨ ਕਹਿੰਦਾ ਹੈ ਵੀ ਆਪਾਂ ਆਪਣਾ ਸਿਰ ਮੁੰਡਨ ਕਰਾ ਲਈਏ। ਕਈ ਵਾਰ ਸਾਡਾ ਮਨ ਕਹਿੰਦਾ ਰੱਬ ਨੂੰ ਪਾਉਣ ਵਾਸਤੇ ਵੀ ਮੈਂ ਗ੍ਰਹਿਸਤੀ ਜੀਵਨ ਵਿੱਚ ਨਹੀਂ ਆਉਣਾ। ਇਹ ਇਦਾਂ ਦੇ ਕਰਮ ਜਿਹੜੇ ਆਪਾਂ ਕਮਾਉਣੇ ਆ ਰੱਬ ਨੂੰ ਪਾਉਣ ਲਈ, ਬਾਬੇ ਕਬੀਰ ਸਾਹਿਬ ਮਹਾਰਾਜ ਨੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਗੌੜੀ ਰਾਗ ਵਿੱਚ ਨਾ ਬੜੀਆਂ ਸੋਹਣੀਆਂ ਮੱਤਾਂ ਬਖਸ਼ਿਸ਼ ਕੀਤੀਆਂ, ਉਦਾਹਰਣਾਂ ਬੜੀਆਂ ਪਿਆਰੀਆਂ ਦਿੱਤੀਆਂ। ਜਦੋਂ ਪੜ੍ਹੋਗੇ ਨਾ ਆਨੰਦ ਬੜਾ ਆਊ। ਇਹ ਗੱਲ ਵੱਖਰੀ ਹੈ ਵੀ ਸਾਡਾ ਮਨ ਇਹਨਾਂ ਗੱਲਾਂ ਨੂੰ ਸੁਣ ਨਹੀਂ ਸਕਦਾ, ਕਿਉਂਕਿ ਮਨ ਨੇ ਆਪਣੀ ਕਰਨੀ ਹੈ। ਜਦੋਂ ਅਸੀਂ ਗੁਰੂ ਦਾ ਸੁੱਖ ਮਨ ਨੂੰ ਦੇਣਾ ਸ਼ੁਰੂ ਕਰਾਂਗੇ, ਮਨ ਇੱਕ ਵਾਰ ਦੁਖੀ ਹੋਊ, ਪਰ ਜਦੋਂ ਹੌਲੀ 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 ਇਹਨੂੰ ਗੁਰੂ ਦੀ ਗੁਰਬਾਣੀ ਦਾ ਇਹ ਕਹਿ ਲਈਏ ਵੀ ਮਨ ਬਿਮਾਰ ਨੂੰ ਜਦੋਂ ਸੱਚ ਦਾ ਪੈਰਾਸੀਟਾਮੋਲ ਮਿਲ ਗਿਆ ਤੇ ਮਨ ਨੇ ਠੀਕ ਹੋ ਜਾਣਾ। ਗੁਰੂ ਸਾਹਿਬ ਜੀ ਦਾ ਬਚਨ ਪੜ੍ਹਿਓ, ਪਾਤਸ਼ਾਹ ਕਹਿੰਦੇ ਨੇ, ਕਿਆ ਨਾਂਗੇ ਕਿਆ ਬਾਧੇ ਚਾਮ, ਜਬ ਨਹੀਂ ਚੀਨਸ ਆਤਮ ਰਾਮ। ਜਦੋਂ ਤੱਕ ਬੰਦਾ ਪਰਮਾਤਮਾ ਨੂੰ ਨਹੀਂ ਪਹਿਚਾਣਦਾ, ਉਦੋਂ ਤੱਕ ਨੰਗੇ ਰਿਹਾਂ ਬਾਬਾ ਕਬੀਰ ਸਾਹਿਬ ਮਹਾਰਾਜ ਜੀ ਕਹਿੰਦੇ ਕੀ ਸਵਰ ਜੂ, ਕੀ ਸੌਰ ਜਾਣਾ ਹੈ। ਪਿੰਡੇ।